ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਟਾਂਡਾ ਸ੍ਰੀ ਗੋਇੰਦਵਾਲ ਸਾਹਿਬ ਵੱਲੋਂ ਜੋ ਸਾਈਕਲ ਮਾਰਚ ਕੱਢਿਆ ਜਾ ਰਿਹਾ, ਸਰਕਾਰ ਜੋ ਨੀਤੀਆਂ ਸਾਡੇ ਵਿਰੁੱਧ ਬਣਾ ਰਹੀ ਹੈ, ਕਿਸਾਨਾਂ ਦੇ, ਮਜ਼ਦੂਰਾਂ ਦੇ, ਗਰੀਬਾਂ ਦੇ, ਦੁਕਾਨਦਾਰਾਂ ਦੇ ਵਿਰੁੱਧ, ਮਤਲਬ ਕਦੇ ਕੋਈ ਨੀਤੀ, ਕਦੇ ਕੋਈ ਪਾਲਿਸੀ ਜਿਹੜੀ ਆ ਉਹ ਲੈ ਕੇ ਆ ਰਹੀ ਆ, ਉਹਦੇ ਵਿਰੋਧ ਵਿੱਚ ਅੱਜ ਮੋਟਰਸਾਈਕਲ ਮਾਰਚ ਕੱਢਿਆ ਜਾ ਰਿਹਾ। ਆਪਾਂ ਗੱਲ ਕਰਦੇ ਹਾਂ ਇਕਾਈ ਗੋਇੰਦਵਾਲ ਸਾਹਿਬ ਦੇ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਜੀ ਗਿੱਲ ਨਾਲ। ਪ੍ਰਧਾਨ ਸਾਹਿਬ ਜੀ, ਅੱਜ ਕੀ ਇਹ ਪ੍ਰੋਗਰਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੈਂਡ ਪੂਲਿੰਗ ਚੱਲਣ ਡਈ ਹੈ, ਇਹਦੇ ਵਿਰੋਧ ਵਿੱਚ ਅੱਜ ਅਸੀਂ ਪੂਰਾ ਗੋਇੰਦਵਾਲ ਸਾਹਿਬ ਤੇ ਉਤੋਂ ਜ਼ੋਨ ਟਾਂਡਾ ਦੀ ਸਾਰੀ ਜਿੰਨੀ ਵੀ ਪਬਲਿਕ ਆ, ਇਕੱਠੀ ਹੋ ਕੇ ਅਸੀਂ ਇੱਕ ਵਿਰੋਧਤਾ ਕਰ ਰਹੇ ਹਾਂ। ਤੇ ਅਸੀਂ ਇੱਥੋਂ ਇਕਾਈ ਗੋਇੰਦਵਾਲ ਸਾਹਿਬ ਤੋਂ ਅਸੀਂ ਮਾਰਚ ਕਰਕੇ ਤੇ ਅਸੀਂ ਪੂਰੇ ਆਪਣੇ ਜ਼ੋਨ ਟਾਂਡਾ ਦੇ ਇਲਾਕੇ ਵਿੱਚ ਘੁੰਮਾਂਗੇ। ਜੋ ਵੀ ਸਰਕਾਰ ਮਾੜੀਆਂ ਨੀਤੀਆਂ ਕਰਨ ਡਈ, ਕੋਈ ਚਿੱਪ ਵਾਲੇ ਮੀਟਰ ਲਾਈ ਜਾ ਰਹੀ ਹੈ, ਕੋਈ ਆਪਣੀ ਧੱਕੇਸ਼ਾਹੀ ਲੋਕਾਂ ਦੀ ਜ਼ਮੀਨਾਂ ਖੋਹਣ ਡਈ ਆ, ਉਹਦੇ ਵਿਰੋਧ ਵਿੱਚ ਅਸੀਂ ਜੋ ਵੀ ਕਰ ਰਹੇ ਹਾਂ ਅੱਜ, ਉਹ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਤੁਸੀਂ ਕੁਝ ਦੱਸਣਾ ਚਾਹੋਗੇ ਵੀ ਜਿਹੜੀ ਸਰਕਾਰ ਆ, ਇਹ ਸਾਡੇ ਵਿਰੁੱਧ ਤਰ੍ਹਾਂ ਤਰ੍ਹਾਂ ਦੀਆਂ ਨੀਤੀਆਂ ਲਿਆ ਰਹੀ ਆ, ਇਹਦਾ ਕਿਸ ਤਰ੍ਹਾਂ ਆਪਾਂ ਵਿਰੋਧ ਕਰਨਾ ਤੇ ਕਿਸ ਤਰ੍ਹਾਂ ਇਸ ਚੀਜ਼ ਦਾ ਹੱਲ ਕੱਢਣਾ?
ਵਿਰੋਧ ਤੇ ਵੇਖੋ ਜੀ, ਅਸੀਂ ਸ਼ਾਂਤਮਈ ਕਰਦੇ ਹਾਂ। ਜੇ ਕੋਈ ਅਸੀਂ ਕੋਈ ਬੀੜਾ ਗਰਮ ਵਾਲਾ ਚੁੱਕਦੇ ਹਾਂ ਤੇ ਫਿਰ ਲੋਕਾਂ ਦੇ ਪਰਚੇ ਕਰੀ ਜਾਂਦੇ ਆ, ਧੱਕੇਸ਼ਾਹੀ ਵਰਤੀ ਜਾਂਦੇ ਆ। ਇੱਕ ਧੱਕੇਸ਼ਾਹੀ ਨਹੀਂ, ਸਾਰੇ ਬੰਨਿਓਂ ਧੱਕੇਸ਼ਾਹੀ ਹੋ ਰਹੀ ਆ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਵੀ ਚਿੱਪ ਵਾਲੇ ਮੀਟਰ ਆ, ਤੇ ਉਹ ਸਾਨੂੰ ਕਹਿੰਦੇ ਨਹੀਂ ਨਹੀਂ, ਚਿੱਪ ਵਾਲੇ ਮੀਟਰ ਨਹੀਂ ਆ, ਪਰ ਸਿਸਟਮ ਉਹਦੇ ਵਿੱਚ ਸਾਰੇ ਦਾ ਸਾਰਾ ਹੀ ਲੱਗਾ ਵਾ। ਕੱਲ੍ਹ ਨੂੰ ਕਦੋਂ ਵੀ ਸਾਡੇ ਤੇ ਲਾਗੂ ਹੋ ਸਕਦਾ। ਤੇ ਸਾਰੀਆਂ ਇਹ ਕਿਸਾਨਾਂ ਨੂੰ ਦਬਾਉਣ ਵਾਲੀਆਂ ਨੀਤੀਆਂ, ਪਬਲਿਕ ਨੂੰ ਦਬਾਉਣ ਵਾਲੀਆਂ ਨੀਤੀਆਂ, ਜ਼ਮੀਨਾਂ ਹੜੱਪਣ ਵਾਲਾ, ਜਿਸ ਤਰ੍ਹਾਂ ਦੱਸਿਆ ਪ੍ਰਧਾਨ ਜੀ ਨੇ, ਹਰ ਪਾਸਿਓਂ ਹੀ ਪੰਜਾਬ ਦੇ ਨਾਲ ਧੱਕਾ ਕੀਤਾ ਜਾ ਰਿਹਾ। ਤੇ ਇਹ ਅਸੀਂ ਧੱਕਾ ਕਦੀ ਵੀ ਨਹੀਂ ਹੋਣ ਦਿੱਤਾ ਜਾਵਾਂਗੇ, ਸਾਨੂੰ ਭਾਵੇਂ ਆਪਣੀ ਜਾਨ ਤੇ ਖੇਡਣਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਇਕਾਈ ਗੋਇੰਦਵਾਲ ਸਾਹਿਬ ਦੇ ਮੀਤ ਪ੍ਰਧਾਨ ਬੱਬੂ ਪਹਿਲਵਾਨ ਜੀ, ਉਹ ਦੱਸਦੇ ਆ ਕਿ ਕਿਸ ਤਰ੍ਹਾਂ ਇਹ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕੀਤਾ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨਾਂ ਤੋਂ ਆਪਾਂ ਵੇਖਦੇ ਹਾਂ ਜੀ, ਜਿਹੜਾ ਜ਼ਮੀਨਾਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਜਾਂ ਆਪਾਂ ਮੀਟਰਾਂ ਦੇ ਬਾਰੇ ਗੱਲ ਕਰਦੇ ਹਾਂ, ਉਹ ਉਵੇਂ ਦਾ ਉਵੇਂ ਜਿਹੜਾ ਉਹ ਧੱਕਾ ਚੱਲ ਰਿਹਾ। ਇੱਕ ਆਪਾਂ ਨੂੰ ਹੋਰ ਗਲਤਫਹਿਮੀ ਜਿਹੜੀ ਆ ਉਹ ਗਵਰਨਮੈਂਟ ਨੇ ਪਾਈ ਆ ਵੀ ਜਿਹੜਾ ਪੋਲਿੰਗ ਜਿਹੜੀ ਇਹਨਾਂ ਨੇ ਕਰਨੀ ਸੀ, ਆਪਣੀ ਜ਼ਮੀਨ ਐਕਵਾਇਰ ਕਰਨੀ ਸੀ, ਉਹਦੇ ਸਬੰਧ ਦੇ ਵਿੱਚ ਜਿਹੜਾ ਰੋਕ ਲੱਗ ਗਈ ਆ, ਪਰ ਉਹ ਰੋਕ ਸਿਰਫ ਇੱਕ ਮਹੀਨੇ ਵਾਸਤੇ ਲੱਗੀ ਹੈ ਜੀ, ਸਿਰਫ ਆਉਣ ਵਾਲੀ ਤਰੀਕ ਦਾ ਕਰਕੇ। ਉਹਦੇ ਵਿੱਚ ਇਹਨਾਂ ਨੇ ਬਾਇਓਡਾਟਾ ਸਾਰਾ ਮੰਗਾਇਆ। ਸੋ ਮੇਰੀ ਸਾਰੇ ਵੀਰਾਂ ਨੂੰ, ਸਾਰੇ ਜਿੰਨੇ ਵੀ ਮੇਰੇ ਨਗਰ ਨਿਵਾਸੀ ਆ ਜਾਂ ਆਪਣੇ ਇਲਾਕਾ ਨਿਵਾਸੀ ਆ, ਇਹਨਾਂ ਨੂੰ ਬੇਨਤੀ ਆ ਵੀ ਤੁਸੀਂ ਸਾਰੇ ਰਲ ਕੇ ਸਾਥ ਦਿਓ। ਚਾਹੇ ਕਿਸੇ ਕੋਲ ਜ਼ਮੀਨ ਹੈਗੀ ਆ, ਚਾਹੇ ਨਹੀਂ ਹੈਗੀ, ਲਾਸਟ ਜਿਹੜਾ ਵਾ ਆਪਾਂ ਨੂੰ ਇਹ ਜਿਹੜਾ ਉੱਥੇ ਲਿਆ ਕੇ ਖੜ੍ਹਾ ਕਰਨਾ ਇਹਨਾਂ ਨੇ। ਸਿਰਫ ਇੱਕ ਮਹੀਨੇ ਦਾ ਆਪਣੇ ਕੋਲ ਸਮਾਂ ਵਾ, ਆਪਾਂ ਜਿਹੜਾ ਉਹ ਸੰਘਰਸ਼ ਜਿਹੜਾ ਹੋਰ ਤੇਜ਼ ਕਰੀਏ। ਅੱਜ ਵੀ ਜਿਹੜਾ ਪ੍ਰਧਾਨ ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਕਰ ਰਹੇ ਹਾਂ ਜੀ, ਤੇ ਸਾਰੀ ਸੰਗਤ ਸਾਡੇ ਨਾਲ ਆ, ਤੇ ਜਿਹੜਾ ਵਾ ਉਹ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦਾ ਸਾਥ ਦਈਏ। ਤੇ ਸਾਡੇ ਨਾਲ ਹੋਰ ਵੀ ਵੀਰ ਜਿਹੜੇ ਆ ਆਏ, ਅਸੀਂ ਉਹਨਾਂ ਦੇ ਵੀ ਧੰਨਵਾਦੀ ਆ ਤੇ ਨਗਰ ਨਿਵਾਸੀਆਂ ਦੀ ਜਿਹੜੀ ਅਸੀਂ ਉਹ ਇਹ ਬੇਨਤੀ ਕਰਦੇ ਆ ਵੀ ਸਾਰਾ ਤਗੜੇ ਹੋ ਕੇ ਸਾਡਾ ਜਿਹੜਾ ਸਾਥ ਦੇਣ ਤੇ ਇਸ ਮੁਹਿੰਮ ਦੇ ਵਿੱਚ ਜਿਹੜਾ ਵਾ ਉਹ ਰਲ ਮਿਲ ਕੇ ਜਿਹੜਾ ਰਲਵਾਂ ਮਿਲਵਾਂ ਹੁੰਗਾਰਾ ਸਾਨੂੰ ਮਿਲੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।